ਕੀਤੇ ਜਾ ਰਹੇ ਜੀ।
ਨਹੀਂ, ਨਹੀਂ, ਉਹ ਆਪਾਂ ਸਦੋਂ ਦੀ ਮੇਰੇ ਕੋਲ ਆਏ ਸੀ, ਉਹ ਆਪੇ ਆਏ, ਮੈਂ ਉਹਨਾਂ ਦੀ ਪੈਰਵੀ ਕਰ ਰਿਹਾ।
ਕਰੋੜਾਂ ਦੀ ਮੰਗ ਵੀ ਕੀਤੀ ਗਈ ਹੈ।
ਮੇਰਾ ਖਿਆਲ ਜਲਦੀ ਜਿਹੜੀ ਖੁਸ਼ਖਬਰੀ ਮਿਲ ਜੂਗੀ। ਸਾਡੀ ਇੱਥੇ ਇੰਡੀਅਨ ਐਮਬੈਸੀ ਵਿਦੇਸ਼ ਮੰਤਰਾਲਾ ਤੋਂ ਮਿਨਿਸਟਰੀ ਜਿਹੜੀ ਲੱਗੀ ਹੈ, ਕੱਲ੍ਹ ਵੀ ਉਹਨਾਂ ਨਾਲ ਗੱਲ ਹੋਈ, ਉਹ ਲੱਗੇ ਆ, ਕੋਈ ਨਹੀਂ, ਜਲਦੀ ਮੇਰਾ ਖਿਆਲ ਆ ਹੋ
ਮੰਤਰੀ ਸਾਹਿਬ, ਅਨੇਕਾਂ ਵਾਰ ਤੁਸੀਂ ਅਪੀਲ ਕਰਦੇ ਹੋ ਕਿ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਨਾ ਜਾਓ, ਲੀਗਲ ਵੇ ਨਾਲ ਜਾਓ, ਪਰ ਤਾਂ ਵੀ ਨੌਜਵਾਨ ਮੰਨਦੇ ਨਹੀਂ ਸਰ।
ਜਿਹੜਾ ਚੌਂਕੀਦਾਰ ਹੁੰਦਾ, ਉਹਦਾ ਕੰਮ ਹੁੰਦਾ ਪਿੰਡੋਂ ਰਾਹ ਫੇਰੀ ਜਾਣਾ, ਹੋਕਾ ਦੇਣਾ। ਮੰਨਣਾ ਨਹੀਂ ਮੰਨਣਾ, ਉਹ ਪਿੰਡ ਵਾਲਿਆਂ ਦੀ ਗੱਲ ਹੁੰਦੀ। ਮੇਰਾ ਹੈਗਾ ਹੋਕਾ ਦੇਣ ਦਾ ਕੰਮ। ਮੈਂ ਤਾਂ ਪੰਜਾਬੀਆਂ ਨੂੰ ਹੋਕਾ ਰੋਜ਼ ਹੀ ਦਿੰਦਾ, ਦੋ ਦੋ ਵਾਰਾਂ ਦਿੰਦਾ ਕਿ ਯਾਰ ਆਪਣੇ ਧੀਆਂ ਪੁੱਤਾਂ ਨੂੰ ਕਿਉਂ ਏਦਾਂ ਭੇਜਦੇ? ਜਦੋਂ ਅਸੀਂ ਪੁੱਤ ਮੰਗਦੇ ਮਹਾਰਾਜ ਕੋਲ, ਕਦੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ ਜਾਂਦੇ ਹਾਂ, ਕਦੀ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਕਦੀ ਕਿਤੇ ਜਾਂਦੇ ਹਾਂ, ਸੁੱਖਣਾ ਸੁੱਖਦੇ ਹਾਂ। ਪੁੱਤ ਦਿੰਦਾ ਮਹਾਰਾਜ, ਪੜ੍ਹਾ ਪੜੂ ਕੇ ਜਵਾਨ ਜੂਨ ਕਰਕੇ ਮੁੜ ਕੇ ਏਜੰਟਾਂ ਨੂੰ ਦੇ ਦਿੰਦੇ, ਚਲੋ ਜੀ ਲੈ ਜਾਓ ਹੁਣ। ਜਦੋਂ ਉੱਥੇ ਫਸ ਜਾਂਦੇ ਫਿਰ ਆਪਾਂ ਰੋਂਦੇ ਹਾਂ। ਯਾਰ ਇੰਨੇ ਪੁੱਤ ਤੁਸੀਂ ਤਰਲੇ ਕੱਢ ਕੇ ਲੈਂਦੇ ਹੋ ਤੇ ਆਪਣੇ ਹੱਥੀਂ ਤੋਰ ਦਿੰਦੇ ਹੋ ਕਿ ਜਾਓ ਪੁੱਤ ਰਿਸਕ 'ਚ ਪੈ ਜਾਓ ਜਾ ਕੇ। ਨਾ, ਮਾੜੀ ਗੱਲ ਹੈ। ਆਪਾਂ ਨੂੰ ਗੈਰ ਕਾਨੂੰਨੀ ਰਾਹ ਰਾਹੀਂ ਜਿਹੜਾ ਉਹ ਨਹੀਂ ਬਾਹਰਲੇ ਦੇਸ਼ਾਂ ਜਾਣਾ ਚਾਹੀਦਾ।
ਤੁਸੀਂ ਵੀ ਉੱਥੇ ਮਿਹਨਤ ਕਰਦੇ ਰਹੇ ਹੋ ਅਮਰੀਕਾ ਦੇ ਵਿੱਚ, ਤੁਸੀਂ ਵੀ ਮੰਨ ਲਓ ਦੱਸ ਰਹੇ ਸੀ ਹੁਣੇ ਥੋੜ੍ਹਾ ਚਿਰ ਪਹਿਲਾਂ ਵੀ ਮੈਂ ਵੀ ਇੱਥੇ ਕੰਮ ਕਰਦਾ ਰਿਹਾ, ਕਿੰਨਾ ਕੁ ਔਖਾ ਸੌਖਾ ਕੰਮ?
ਸਰ, ਮੇਰੀ ਗੱਲ ਸੁਣੋ, ਮੈਂ 16 ਘੰਟੇ ਕੰਮ ਕਰਦਾ ਦੁਪਹਿਰੇ 2 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਅਮਰੀਕਾ, ਕੈਲੀਫੋਰਨੀਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਉੱਥੇ ਪੈਸੇ ਰੁੱਖਾਂ ਨਾਲ ਨਹੀਂ ਲੱਗੇ। ਉਹਨਾਂ ਦੇਸ਼ਾਂ 'ਚ ਇੱਥੇ ਨਾਲੋਂ ਮਿਹਨਤ ਕਰਨੀ ਬਹੁਤ ਔਖੀ ਹੈ ਤੇ ਸਖਤ ਮਿਹਨਤ ਹੈ। ਇੱਥੇ ਜਿਹੜੇ ਲੋਕ ਕੰਮ ਕਰਦੇ ਆ, ਉਹ ਬਹੁਤ ਵਧੀਆ ਕਾਮਯਾਬ ਨੇ। ਛੋਟੀਆਂ ਛੋਟੀਆਂ ਦੁਕਾਨਾਂ ਲੋਕਾਂ ਦੇ, ਛੋਟੇ ਛੋਟੇ ਬਿਜ਼ਨਸ ਆ, ਉਹ ਵਧੀਆ ਚੱਲਦੇ। ਲੋਕਾਂ ਦੇ ਮਨ 'ਚ ਆ ਗਿਆ ਕਿ ਸ਼ਾਇਦ ਬਾਹਰ ਪਤਾ ਨਹੀਂ ਕਿੰਨਾ ਕੁ ਪੈਸਾ। ਬਾਹਰ ਸਰ ਕੋਈ ਪੈਸਾ ਨਹੀਂ, ਬਾਹਰ ਵੀ ਮਿਹਨਤ ਆ। ਜੇ ਤੁਸੀਂ ਇੱਥੇ ਬੈਠੇ ਮਿਹਨਤ ਕਰ ਲਓ, ਇੱਥੇ ਵੀ ਤੁਹਾਨੂੰ ਰੋਟੀ ਵਧੀਆ ਮਹਾਰਾਜ ਦੇ ਸਕਦਾ। ਹਾਂ।
ਯੂਐਸ ਦੇ ਪ੍ਰੈਜ਼ੀਡੈਂਟ ਦੀ ਇੱਕ ਸਟੇਟਮੈਂਟ ਆਈ ਹੈ ਕਿ ਹੁਣ ਕੋਈ ਵੀ ਜਿਹੜਾ ਤੇ ਸਟੂਡੈਂਟ ਵੀਜ਼ੇ ਤੇ ਨਹੀਂ ਜਾ ਸਕਦਾ, ਸਟੂਡੈਂਟ ਵੀਜ਼ਾ ਯੂਐਸ ਨੇ ਬੰਦ ਕਰ ਦਿੱਤਾ ਗਿਆ ਹੈ।
ਵੈਸੇ ਪਹਿਲਾਂ ਵੀ ਬਹੁਤ ਘੱਟ ਸੀਗਾ, ਪਹਿਲਾਂ ਵੀ ਉਹ ਨਹੀਂ ਦਿੰਦੇ, ਕੈਨੇਡਾ ਵਾਲੇ ਸਟੂਡੈਂਟ ਵੀਜ਼ਾ ਜ਼ਿਆਦਾ ਦਿੰਦੇ ਸੀਗੇ। ਠੀਕ ਹੈ, ਬੰਦ ਕਰਤਾ, ਫਿਰ ਜੋ ਉਹਨਾਂ ਨੂੰ ਲੋੜ ਪਊ ਫਿਰ ਖੋਲ੍ਹ ਦੇਣ। ਉਹ ਤਾਂ ਕੀ ਹੈ, ਉਹ ਟਰੰਪ ਸਾਹਿਬ ਜੋ ਮਰਜ਼ੀ ਕਹੀ ਜਾਂਦੇ, ਉਹ ਵੀ ਨਿਹੰਗ ਆ।
ਸਟੇਟਮੈਂਟਸ ਬਦਲਦੀਆਂ ਰਹਿੰਦੀਆਂ ਨੇ ਅਕਸਰ, ਇਹੀ ਦੇਖਦੇ।
ਮੈਂ ਤੈਨੂੰ ਕਿਹਾ ਨਿਹੰਗ ਆ, ਟਰੰਪ ਘੱਟ ਆ, ਨਿਹੰਗ ਜ਼ਿਆਦਾ ਉਹ। ਜੋ ਉਹਦੇ ਮੂੰਹ 'ਚ ਆਉਂਦਾ ਉਹੀ ਕਹਿ ਦਿੰਦਾ, ਕਦੀ ਕੁਝ ਕਹਿ ਦਿੰਦਾ, ਕਦੀ ਕੁਝ ਕਹਿ ਦਿੰਦਾ। ਸਮਝਦਾ ਕਿ ਗੱਲ?
ਮਤਲਬ
ਪੰਜਾਬੀਆਂ ਨੇ ਸਰਪੰਚ ਕਹਿਣਾ ਸ਼ੁਰੂ ਕਰਤਾ ਹੈ।
ਪਿਛਲੀ ਟਰਮ ਦੇ ਵਿੱਚ ਵੀ ਸਟੇਟਮੈਂਟਸ ਬਦਲਦੀਆਂ ਸੀ ਔਰ ਇਸ ਸਟੇਟਮੈਂਟ ਦੇ ਵਿੱਚ ਵੀ ਜਿਹੜੀਆਂ ਨੇ ਇਸ ਤਰ੍ਹਾਂ ਹੀ ਦੇਖਣ ਨੂੰ ਮਿਲ ਰਿਹਾ।
ਨਹੀਂ, ਨਹੀਂ। ਦੇਖੋ, ਟਰੰਪ ਮੈਨੂੰ ਨਹੀਂ ਲੱਗਦਾ ਕਿ ਇਸ ਟਰਮ ਦੇ ਵਿੱਚ ਕੋਈ ਸਿਆਣਾ ਰਾਸ਼ਟਰਪਤੀ ਸਾਬਤ ਹੋਵੇ, ਜੋ ਪਿਛਲੇ 4-5 ਮਹੀਨਿਆਂ ਚੋਂ ਉਹਦਾ ਐਕਸਪੀਰੀਅੰਸ ਦੱਸਦਾ। ਉਹ ਤਾਂ ਬਿਜ਼ਨਸਮੈਨ ਹੈ, ਉਹ ਤਾਂ ਬੜੇ ਹੋਟਲ ਨੇ, ਬਹੁਤ ਵੱਡਾ ਬੰਦਾ ਹੁੰਦਾ, ਪਰ ਪੋਲਿਟਿਕਸ ਕਰਨੀ, ਅਮਰੀਕਾ ਵਰਗਾ ਦੇਸ਼ ਚਲਾਉਣਾ ਐਡਾ ਸੌਖਾ ਕੰਮ ਨਹੀਂ। ਪਰ ਜਿੰਨੇ ਉਹਨੇ ਸਟੈਂਡ ਲਏ ਹੁਣ ਪਿਛਲੇ 5-6 ਮਹੀਨੇ, ਅਮਰੀਕਾ ਦਾ ਆਮ ਲੋਕ ਸਭ ਉਹਦੇ ਖਿਲਾਫ ਹੋ ਗਏ, ਬਹੁਤ ਮੁਜ਼ਾਹਰੇ ਹੋ ਰਹੇ ਉੱਥੇ, ਰੈਲੀਆਂ ਹੋ ਰਹੀਆਂ ਤੇ ਬਹੁਤ ਬੁਰੀ ਹਾਲਤ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।